ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਇਸ ਮੌਕੇ ਤੇ ਬਹੁਤ ਹੀ ਧੰਨਵਾਦੀ ਆ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਾਡੇ ਮੇਰੇ ਕਾਰਮਾ ਦਾ ਭਗਵੰਤ ਸਿੰਘ ਮਾਨਤਰਾ ਦਾ ਮੁੱਖ ਮੰਤਰੀ ਪੰਜਾਬ ਦਾ ਜਿਨ੍ਹਾਂ ਨੇ ਬਹੁਤ ਹੀ ਹਰਮਨ ਪਿਆਰੇ ਲੋਕਾਂ ਦੀ ਸੇਵਾ ਕਰਨ ਵਾਲੇ ਸੱਚ ਦਾ ਪੋਕਾ ਦੇਣ ਵਾਲੇ ਸ਼੍ਰੀ ਕਰਮਜੀਤ ਅਨਮੋਲ ਜੀ ਲੋਕ ਸਭਾ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਦੀ ਦਾਵੇਦਾਰੀ ਵਾਸਤੇ ਜਿਨ੍ਹਾਂ ਦਾ ਨਾਮਜ਼ਦਗੀ ਕੀਤੀ ਗਈ ਆ ਔਰ ਆਮ ਆਦਮੀ ਪਾਰਟੀ ਜਿਹੜੀ ਕਿ ਆਮ ਲੋਕਾਂ ਦੀ ਪੰਜਾਬੀਆਂ ਦੀ ਕਿਰਤੀਆਂ ਦੀ ਕਿਸਾਨਾਂ ਦੀ ਸੇਵਾ ਲਈ ਵਚਨਬੱਧ ਆ ਉਹਨਾਂ ਨੇ ਇੱਕ ਬਹੁਤ ਹੀ ਚੁਣ ਕੇ ਬਹੁਤ ਵਧੀਆ ਇੱਕ ਉਮੀਦਵਾਰ ਸਾਨੂੰ ਦਿੱਤਾ ਮੈਂ ਹਲਕਾ ਕੋੜਪੂਰਾ ਵੱਲੋਂ ਬਹੁਤ ਹੀ ਸ਼ੁਕਰਗੁਜ਼ਾਰ ਆ ਪਾਰਟੀ ਔਰ ਇਸ ਇਸ ਮੰਦ ਵਿੱਚ ਸਾਡੇ ਸਾਰੇ ਸਾਥੀ ਐਮਐਲਏ ਸਰਬੰਦੀਆਂ ਦੀ ਮੀਟਿੰਗ ਹੋਈ ਤੋ 17 ਤਰੀਕ ਦੇ ਨੈਤਵਾਰ ਕਰਮਜੀਤ ਅਨਮੋਲ ਜੀ ਗੰਗੇਸ਼ਕਰ ਬਾਬਾ ਫਰੀਦ ਹੋਰਾਂ ਦਾ ਬਾਬਾ ਫਰੀਦ ਜੀ ਦਾ ਅਸ਼ੀਰਵਾਦ ਲੈਣ ਲਈ ਆ ਰਹੇ ਨੇ ਔਰ ਸ਼ੁਰੂਆਤ ਸਾਰਿਆਂ ਨੂੰ ਮਿਲਦੇ ਮਿਲਦੇ ਸ਼ੁਰੂਆਤ ਅਜੀਤਵਾਲ ਤੋਂ 10 ਵਜੇ ਐਤਵਾਲ ਨੂੰ ਸਵੇਰ ਰਹਿ ਕਰਨਗੇ ਔਰ 12:30 ਵਜੇ ਫਰੀਦਕੋਟ ਬਾਬਾ ਫਰੀਦ ਜਿੱਦਲਾ ਬਾਬਾ ਫਰੀਦ ਉੱਥੇ ਜਾਗੇ ਨਮਸਤਕ ਹੋਣਗੇ ਸਾਡੇ ਸਾਰੇ ਸਾਥੀ ਐਮਐਨਡੀ ਤੇ ਬਾਗ ਵਾਕੀ ਦੇ ਕਾਰਕਤਾ ਪੰਜਾਬੀ ਕਿਸਾਨ ਮਜ਼ਦੂਰ ਸਾਰੇ ਸਾਥੀ ਜੀ ਇਸ ਸਮੇਂ ਕਰਨ ਦੀ ਤਨ ਮੂਰਤ ਰਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਇਸ ਮੌਕੇ ਤੇ ਬਹੁਤ ਹੀ ਧਨਵਾਦੀ ਆਂ ਸ਼੍ਰੀਮਾਨ ਅਰਵਿੰਦ ਕੇ ਜੀ왈 ਜੀ ਦਾ ਔਰ ਸਾਡੇ ਮੀਰੇ ਕਾਰਮਾ ਸਾਬਕਾ ਗਵਰਨਰ ਸਿੰਘ ਮਾਦਰਾਲਾ ਮੁੱਖ ਮੰਤਰੀ ਪੰਜਾਬ ਦਾ ਜਿਨ੍ਹਾਂ ਨੇ ਇੱਕ ਬਹੁਤ ਹੀ ਹਰਮਨ ਪਿਆਰੇ ਲੋਕਾਂ ਦੀ ਸੇਵਾ ਕਰਨ ਵਾਲੇ ਸੱਚ ਦਾ ਪੋਕਾ ਦੇਣ ਵਾਲੇ ਸ਼੍ਰੀ ਕਰਮਜੀਤ ਅਨਮੋਲਜੀਤ ਲੋਕ ਸਭਾ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟੀ ਦਾਵੇਦਾਰੀ ਵਾਸਤੇ ਜਿਨ੍ਹਾਂ ਦਾ ਨਾਮਜ਼ਦਗੀ ਕੀਤੀ ਗਈ ਆ ਔਰ ਆਮ ਆਦਮੀ ਪਾਰਟੀ ਜਿਹੜੀ ਕਿ ਆਮ ਲੋਕਾਂ ਦੀ ਪੰਜਾਬੀਆਂ ਦੀ ਕਿਰਤੀਆਂ ਦੀ ਕਿਸਾਨਾਂ ਦੀ ਸੇਵਾ ਲਈ ਵਚਨਬੱਧ ਆ ਉਹਨਾਂ ਨੇ ਇੱਕ ਬਹੁਤ ਹੀ ਚੁਣ ਕੇ ਬਹੁਤ ਵਧੀਆ ਇੱਕ ਉਮੀਦਵਾਰ ਸਾਾਨੂੰ ਦਿੱਤਾ ਮੈਂ ਹਲਕਾ ਕੋੜਪੂਰਾ ਵੱਲੋਂ ਬਹੁਤ ਸ਼ੁਕਰਗੁਜ਼ਾਰ ਆ ਬਾਠੀ। ਔਰ ਇਸ ਇਸ ਮੰਗ ਦਿ ਵੀ ਸਾਡੇ ਸਾਰੇ ਸਾਥੀ ਐਮਐਲਏ ਸਰਪੰਨੀਆਂ ਦੀ ਮੀਟਿੰਗ ਹੋਈ। ਸੋ 17 ਤਰੀਕ ਦੇ ਨਾਈਟ ਵਾਰ ਕਰਮਜੀਤ ਅਨਮੋਦ ਜੀ ਗੰਗੇਸ਼ਕਰ ਬਾਬਾ ਫਰੀਦ ਹੋਰਾਂ ਦਾ ਬਾਬਾ ਫਰੀਦ ਜੀ ਦਾ ਅਸ਼ੀਰਵਾਦ ਲੈਣ ਲਈ ਆ ਰਹੇ ਨੇ ਔਰ ਉਹ ਸ਼ੁਰੂਆਤ ਸਾਰਿਆਂ ਨੂੰ ਮਿਲਦੇ ਮਿਲਦੇ ਸ਼ੁਰੂਆਤ ਅਜੀਤਵਾਲ ਤੋਂ 10 ਵਜੇ ਐਤਵਾਰ ਨੂੰ ਸਵੇਰ ਕਰਨਗੇ ਔਰ ਸਾਢੇ 12 ਵਜੇ ਫਰੀਦਕੋਟ ਬਾਬਾ ਫਰੀਦ ਜੱਲਾ ਬਾਬਾ ਫਰੀਦ ਦੇ ਜਾ ਕੇ ਨਤਮਸਤਕ ਹੋਣਗੇ ਸਾਡੇ ਸਾਰੇ ਸਾਥੀ ਐਮਐਲਏ ਸਹਿबान ਪਾਰਟੀ ਦੇ ਕਾਰਕਟਰ ਪੰਜਾਬੀ ਕਿਸਾਨ ਮਜ਼ਦੂਰ ਸਾਰੇ ਸਾਥੀ ਜਿਹੜੇ ਇਸ ਸਮੇਂ ਕਰਨਦੀਪ ਸਿੰਘ ਨਾਲ ਰਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ